ਸ਼ਾਪ ਦੇ ਵਿੱਚ ਜਿਵੇਂ ਤੁਸੀਂ ਦੇਖਦੇ ਹੋ ਸਾਰੇ ਡਿਸਪਲੇ ਹੋਇਆ ਹੋਇਆ, ਉਹ ਸੋਨਾ ਜਿਹੜਾ ਲੈ ਗਏ ਹੈਗੇ ਆ। ਤੇ ਕਿੰਨਾ ਨੁਕਸਾਨ ਹੋਇਆ ਹੈਗਾ, ਕੀ ਹੋਇਆ, ਉਹ ਅਜੇ ਉਹ ਉਸ ਚੀਜ਼ ਨੂੰ ਕਾਊਂਟ ਕਰ ਰਹੇ ਆ ਤੇ ਕੋਈ ਗੱਲ ਨਹੀਂ, ਜਲਦੀ ਅਸੀਂ ਇਸ ਮੁਕੱਦਮੇ ਨੂੰ ਟ੍ਰੇਸ ਕਰ ਲਾਂਗੇ।
ਕੈਸ਼ ਲੁੱਟ ਹੋਇਆ, ਕੋਈ ਕੈਸ਼ ਦਾ ਤੇ ਅੰਦਾਜ਼ਾ ਹੁੰਦਾ ਹੀ ਆ।
ਉਹੀ ਅਸੀਂ ਕੈਸ਼ ਦਾ ਜਿਹੜਾ ਅਜੇ ਚੈੱਕ ਕਰ ਰਹੇ ਆ ਜੀ ਵੀ ਕੈਸ਼ ਕਿੰਨਾ ਗਿਆ। ਕੈਸ਼ ਤਾਂ ਨਹੀਂ ਗਿਆ ਮੇਰਾ ਖਿਆਲ ਅਜੇ ਜੋ ਕਹਿ ਰਹੇ ਹੈਗੇ ਆ। ਕੈਸ਼ ਤੇ ਕੈਸ਼ ਹੀ ਆ, ਸੋਨਾ ਜਾਂ ਚਾਂਦੀ ਆ, ਉਸ ਚੀਜ਼ ਦੀ ਉਹ ਅਜੇ ਆਪਣੀ ਕੈਲਕੂਲੇਸ਼ਨ ਕਰ ਰਹੇ ਆ।
ਕੈਸ਼। ਸਰ, ਲੁੱਟ ਜਿਹੜੀ ਹੋਈ ਆ ਉਹ ਸਵੇਰੇ ਹੋਈ ਆ। ਜ਼ਿਆਦਾਤਰ ਕੀ ਹੁੰਦਾ, ਜਿਹੜੇ ਦੁਕਾਨਦਾਰ ਹੁੰਦੇ ਆ ਨਹੀਂ ਰੱਖਦੇ। ਫਿਰ ਵੀ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤਿੰਨ ਤੋਂ ਚਾਰ ਲੱਖ ਜਿਹੜਾ ਕੈਸ਼ ਸੀਗਾ। ਕਿੰਨੀ ਕੁ ਸੱਚਾਈ ਹੈ ਸਰ ਇਸ ਗੱਲ
ਉਹ ਉਹ ਤਾਂ ਉਹ ਇਹ ਤਾਂ ਹੁਣ ਇਹ ਇਹੀ ਦੱਸਣਗੇ ਜੀ ਕਿ ਕੀ ਹੈਗੀ ਆ। ਜਦੋਂ ਸਵੇਰੇ ਦੁਕਾਨ ਖੁੱਲੀ, ਇਹ ਜਿਵੇਂ ਤੁਹਾਨੂੰ ਪਤਾ ਦੁਕਾਨ ਬਾਜ਼ਾਰ ਖੁੱਲ੍ਹਾ, ਬਾਜ਼ਾਰ ਖੁੱਲ੍ਹਦੇ ਸਾਰ ਹੀ ਇਹ ਵਾਰਦਾਤ ਹੋਈ ਹੈਗੀ ਆ। ਬਾਕੀ ਉਹਨਾਂ ਨੂੰ ਜੋ ਬਿਆਨ ਲਿਖਾਉਣਗੇ, ਜੋ ਉਹਨਾਂ ਦਾ ਲਾਸ ਹੋਇਆ ਹੈਗਾ, ਉਹ ਐਫ I R ਦਰਜ ਕਰਤੇ ਜਲਦ ਤੋਂ ਜਲਦ ਬੰਦੇ।
ਵੱਲੋਂ ਲਗਾਤਾਰ ਜਿਹੜਾ ਆ ਕੰਮ ਵੀ ਕੀਤਾ ਜਾ ਰਿਹਾ। ਸੀਏ ਵੱਲੋਂ ਵੀ ਜਿਹੜੇ ਕੱਲ ਵੀ ਛੇ ਪਿਸਟਲ ਬਰਾਮਦ ਹੋਏ, ਉਸ ਦੇ ਬਾਵਜੂਦ ਵੀ ਪੰਜਾਬ ਦੇ ਵਿੱਚ ਇੰਨਾ ਆਖਿਰਕਾਰ ਅਸਲਾ ਸਰ ਕਿੱਥੋਂ ਆ ਰਿਹਾ?
ਗੱਲ ਇੱਦਾਂ ਜੀ, ਅਸਲਾ ਜਿਹੜਾ ਹੈਗਾ ਇਹ ਤੁਹਾਨੂੰ ਵੀ ਪਤਾ ਹੈਗਾ, ਯੂਪੀ ਚੋਂ, ਐਮਪੀ ਚੋਂ ਔਰ ਕ੍ਰਾਸ ਦੀ ਬਾਰਡਰ ਜਿਹੜਾ ਹੈਗਾ ਇਹ ਤੇ ਨਸ਼ੇ ਦੀ ਚੱਲ ਰਹੀ ਹੈ। ਇਹ ਜਿਹੜਾ ਵੈਪਨ ਯੂਪੀ ਐਮਪੀ ਤੋਂ ਜਿਹੜਾ ਹੈਗਾ ਈਜ਼ੀ ਅਵੇਲੇਬਲ ਹੋ ਜਾਂਦਾ ਔਰ ਕਾਫੀ ਜਿਹੜੀ ਪੰਜਾਬ ਪੁਲਿਸ ਹੈਗੀ ਉਹ ਤੇ ਰਿਕਵਰੀ ਵੀ ਕਾਫੀ ਹੈਗੀ ਹੈ। ਤੁਸੀਂ ਸੋਸ਼ਲ ਮੀਡੀਆ ਤੇ ਅਖਬਾਰਾਂ ਜ਼ਰੀਏ ਤੁਸੀਂ ਅੱਜ ਦੇਖਦੇ ਹੋ ਔਰ ਪੜ੍ਹਦੇ ਵੀ ਹੈਗੇ ਹੋ। ਔਰ ਵਾਰਦਾਤ ਹੋ ਗਈ ਹੈ ਤੇ ਉਹਦੇ ਤੇ ਅਸੀਂ ਐਫ I R ਦਰਜ ਕਰਕੇ, ਇਹ ਮੇਨ ਤੇ ਹੈਗਾ ਵੀ ਜੇ ਵਾਰਦਾਤ ਹੋਈ ਹੈ ਤੇ ਟ੍ਰੇਸ ਕਰਨਾ ਪੁਲਿਸ ਦਾ ਕੰਮ ਆ, ਉਹ ਅਸੀਂ ਕਰਾਂਗੇ ਔਰ ਜਲਦ ਤੋਂ ਜਲਦ ਬੰਦੇ ਗ੍ਰਿਫਤਾਰ ਕਰਾਂਗੇ।
ਸੋ।